ਬੀਤੀ ਰਾਤ ਹੁਸ਼ਿਆਰਪੁਰ ਵਿਖੇ ਬਣੀ ਨਵੀਂ ਫੂਡ ਸਟਰੀਟ ਦਾ ਉਦਘਾਟਨ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਵੱਲੋਂ ਕੀਤਾ ਗਿਆ। ਇਸ ਮੌਕੇ ਦੇ ਉੱਤੇ ਹੁਸ਼ਿਆਰਪੁਰ ਦੇ ਮੇਅਰ ਸੁਰਿੰਦਰ ਕੁਮਾਰ ਛਿੰਦਾ ਅਤੇ ਹੋਰ ਕੌਂਸਲਰ ਵੀ ਮੌਜੂਦ ਰਹੇ।
ਅੱਜ ਖੁ- ਖੁਸ਼ੀ ਦਾ ਦਿਨ ਹੈ ਸਾਡੇ ਸਾਰਿਆਂ ਦੇ ਲਈ ਕਿ ਹੁਸ਼ਿਆਰਪੁਰ ਦੀ ਇਹ ਜਿਹੜੀ ਫੂਡ ਸਟਰੀਟ ਹੈ, ਇਹਦਾ ਰਿਵਿਊ ਸਾਨੂੰ ਲੋਕਾਂ ਕੋਲ ਬਾਹਰੋਂ ਫੋਨ ਆ ਰਹੇ ਆ ਵੀ ਕੋਈ ਜਿਹੜੇ ਬੰਦੇ ਸਾਡੇ ਫੋਰਨ 'ਚ ਸੈਟਲ ਹੋ, ਇੱਥੇ ਆਂਦੇ ਘੁੰਮਣ ਫਿਰਨ, ਹੋਰਾਂ ਸ਼ਹਿਰਾਂ ਤੋਂ ਆ ਰਹੇ ਆ। ਸੋ ਮੈਂ ਕਹਿ ਸਕਦਾ ਵੀ ਇਹ ਜਿਹੜੀ ਫੂਡ ਸਟਰੀਟ ਸੀਗੀ, ਪਹਿਲਾਂ ਇੱਥੇ ਇੱਕ ਡੰਪ ਸੀਗਾ ਔਰ ਪੰਜ ਸਾਲ ਲੋਕ ਡੰਪ ਦੇ ਵਿੱਚ ਹੀ ਖਾਣਾ ਖਾਂਦੇ ਰਹੇ। ਸ਼ਾਇਦ ਉਦੋਂ ਸਰਕਾਰ ਨੂੰ ਉਦੋਂ ਵੀ, ਕਿਉਂਕਿ ਮੈਂ ਕਾਰਪੋਰੇਟਰ ਸੀ ਇਸ ਇਲਾਕੇ 'ਚੋਂ ਵੀ ਰਿਹਾ ਬੜੇ ਲੰਬੇ ਅਰਸੇ ਤੋਂ, ਜਗਾਉਣ ਦੀ ਬੜੀ ਕੋਸ਼ਿਸ਼ ਕੀਤੀ ਗਈ ਸੀ। ਜਦੋਂ ਲਗਵਾਈਆਂ ਸੀ ਉਦੋਂ ਉਸ ਵੇਲੇ ਦੇ ਮਿਨਿਸਟਰ ਸਾਹਿਬ ਨੂੰ ਰੋਕ ਕੇ ਮੈਂ ਕਿਹਾ ਸੀ, ਮੈਂ ਕਿਹਾ ਜੀ ਹਾਲਾਤ ਬਹੁਤ ਖਰਾਬ ਹੈ, ਲੋਕ ਅਗਰ ਇੱਥੇ ਖਾਣਾ ਖਾਊਗੇ, ਕੱਲ ਨੂੰ ਲੋਕ ਬਿਮਾਰ ਪਊਗੇ, ਸਾਡੇ ਸ਼ਹਿਰ ਦਾ ਅਕਸ ਬਹੁਤ ਖਰਾਬ ਹੈ, ਕਹੋਗੇ ਲੋਕ ਕਿੱਦਾਂ ਦਾ ਹੁਸ਼ਿਆਰਪੁਰ ਸ਼ਹਿਰ ਹੈ। ਲੇਕਿਨ ਚਲੋ ਮਹਾਰਾਜ ਦੀ ਮੌਜ ਸੀ। ਮੈਂ ਇੱਕ ਗੱਲ ਹੁਸ਼ਿਆਰਪੁਰ ਵਾਲਿਆਂ ਨੂੰ ਕਿਹਾ ਸੀ, ਅਗਰ ਜਿਸ ਦਿਨ ਮੈਂ ਇੱਥੋਂ ਇਲੈਕਟ ਹੋਇਆ, ਮੈਂ ਆਪਣੇ ਇਲੈਕਸ਼ਨ ਤੋਂ ਪਹਿਲਾਂ ਕਿਹਾ ਸੀ, ਸਭ ਤੋਂ ਪਹਿਲਾਂ ਫੂਡ ਸਟਰੀਟ ਵਾਲਾ ਜਿਹੜਾ ਡੰਪ ਹੈ ਉਹਨੂੰ ਬੰਦ ਕਰਾਂਗੇ, ਕਿਉਂਕਿ ਲੋਕ ਇੱਥੇ ਖਾਣਾ ਖਾਂਦੇ ਆ। ਇਹਦਾ ਇੰਤਜ਼ਾਮ ਕਾਰਪੋਰੇਸ਼ਨ। ਦਸ ਤਰੀਕ ਨੂੰ ਮੈਂ ਇਲੈਕਟ ਹੋਇਆ ਸੀ, ਵੈਰੀ ਗਿਆਰਾਂ ਤਰੀਕ ਨੂੰ ਸੇਮ ਡੇ ਮਾਰਨਿੰਗ, ਜਦ ਕਿ ਜਨਤਾ ਬਹੁਤ ਮਿਲਣ ਵਾਲੀ, ਪੰਜ ਹਜ਼ਾਰ ਦਸ ਹਜ਼ਾਰ ਬੰਦਾ ਦਾ ਘਰ ਖੜਾ ਹੁੰਦਾ, ਵੇਟ ਕਰਦਾ ਤੁਹਾਨੂੰ ਮਿਲਣ ਦੇ ਲਈ। ਲੇਕਿਨ ਗਿਆਰਾਂ ਤਰੀਕ ਮਾਰਨਿੰਗ 'ਚ ਮੈਂ ਇੱਥੇ ਸੀਗਾ ਔਰ ਕਮਿਸ਼ਨਰ ਸਾਹਿਬ ਨੂੰ ਸਵੇਰੇ ਸੱਤ ਵਜੇ ਇੱਥੇ, ਹਿਮਾਂਸ਼ੂ ਜੈਨ ਜੀ ਕਮਿਸ਼ਨਰ ਸੀਗੇ ਔਰ ਅੱਜ ਕੱਲ੍ਹ ਸੀਐਮ ਸਾਹਿਬ ਦੀ ਟੀਮ ਦੇ ਨਾਲ ਆ ਉਹ, ਉਹਨਾਂ ਨੂੰ ਆਪਾਂ ਇੱਥੇ ਖੜੇ ਸੀਗੇ ਸਵੇਰੇ ਔਰ ਮੈਂ ਕਿਹਾ ਸੀ ਅੱਜ ਤੋਂ ਆਪਾਂ ਇਹ ਡੰਪ ਨਹੀਂ, ਕਿਉਂਕਿ ਲੋਕ ਇੱਥੇ ਖਾਣਾ ਖਾਂਦੇ ਆ। ਸੋ ਬੜੀ ਕਿਰਪਾ ਹੋਈ। ਅੱਜ ਮੈਂ ਕਹਿੰਦਾ ਮੈਂ ਬਹੁਤ ਧੰਨਵਾਦ ਕਰਦਾ ਸਾਰੀ ਹੀ ਟੀਮ ਦਾ, ਖਾਸ ਤੌਰ ਤੇ ਧੀਰਜ ਸ਼ਰਮਾ ਦਾ, ਮੇਅਰ ਸੁਰਿੰਦਰ ਕੁਮਾਰ ਛਿੰਦਾ ਜੀ ਦਾ ਔਰ ਭੈਣ ਪ੍ਰਵੀਨ ਸੈਣੀ ਜੀ, ਸੀਨੀਅਰ ਡਿਪਟੀ ਮੇਅਰ ਸਾਹਿਬ, ਸਾਰੇ ਕੌਂਸਲਰ ਸਾਹਿਬਾਨ, ਮੇਰੇ ਪਤਵੰਤੇ ਵਿਜੇ ਅਗਰਵਾਲ ਜੀ, ਬਿੱਟੂ ਜੀ, ਜਿੰਨੇ ਵੀ ਇੱਥੇ ਮੇਰੀ ਆਪਣੀ ਟੀਮ ਸਾਰੀ ਆਮ ਆਦਮੀ ਪਾਰਟੀ ਦੀ, ਭੈਣ ਸੰਤੋਸ਼ ਸੈਣੀ ਜੀ ਤੋਂ ਲੈ ਕੇ ਬਿਰਦੀ ਸਾਹਿਬ ਤੋਂ ਲੈ ਕੇ ਰਾਜਾ ਜੀ, ਪਰ ਸਾਰੇ ਬੰਦੇ ਇੱਥੇ ਖੜੇ ਆ। ਔਰ ਅੱਜ ਇਹ ਜਿਹੜੀ ਟੀਮ ਹੈ, ਉਸ ਵੇਲੇ ਇਹਨਾਂ ਨੇ ਇਲੈਕਸ਼ਨ ਫਾਈਟ ਕੀਤਾ ਸੀ ਮੇਰੀ ਆਪਣੇ ਨਾਲ ਟੀਮ ਨੇ, ਸੋ ਇਹਨਾਂ ਦਾ ਵਿਸ਼ੇਸ਼ ਧੰਨਵਾਦ ਆ। ਕੌਂਸਲਰ ਸਾਹਿਬਾਨ ਮੇਰੇ ਮੌਕੇ ਤੇ ਮੇਅਰ ਸਾਹਿਬ ਦਾ ਇੱਕ ਵੱਡਾ ਫੈਸਲਾ ਲਿਆ। ਉਹਨਾਂ ਨੇ ਸ਼ਹਿਰ ਦੀ ਡਿਵੈਲਪਮੈਂਟ ਲਈ ਜਿਹੜਾ ਫੈਸਲਾ ਲਿਆ ਸੀ, ਉਸ ਵੇਲੇ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕਰਕੇ ਅ, ਤੇਈ ਕੌਂਸਲਰ ਉਸ ਵੇਲੇ ਜੁਆਇਨ ਕੀਤੇ ਸੀ ਸਾਨੂੰ ਉਸ ਤੋਂ ਥੋੜ੍ਹੇ ਚਿਰ ਬਾਅਦ, ਔਰ ਉਹਨਾਂ ਦੇ ਸਦਕੇ ਅੱਜ ਉਹ ਦੇਖ ਰਹੇ ਆ ਵੀ ਉਹਦਾ ਰਿਜ਼ਲਟ ਕਿੰਨਾ ਅੱਛਾ ਹੈ, ਕਿਉਂਕਿ ਲੋਕਾਂ ਨੂੰ ਇਸ ਗੱਲ ਦੇ ਨਾਲ ਮਤਲਬ ਹੈ ਡਿਵੈਲਪਮੈਂਟ ਹੋਣੀ ਚਾਹੀਦੀ ਹੈ। ਸੋ ਜਿੱਥੇ ਅੱਜ ਅੱਜ ਤੁਸੀਂ ਦੇਖੋ ਕਿੰਨਾ ਇੱਥੇ ਅੱਛਾ ਵਾਤਾਵਰਨ ਲੱਗਦਾ, ਖੁਸ਼ੀ ਹੁੰਦੀ ਹੈ, ਇਹ ਬੰਦਿਆਂ ਦਾ ਕਾਰੋਬਾਰ ਵੀ ਇਹਨਾਂ ਨੂੰ ਮਿਲਿਆ। ਔਰ ਇਹਨਾਂ ਦੇ ਨਾਲ ਨਾਲ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਇੱਥੋਂ ਇਹਨਾਂ ਨੂੰ ਕਿਹਾ ਵੀ ਸਾਫ਼ ਸਫਾਈ ਦਾ ਪ੍ਰਬੰਧ ਖੁਦ ਜਿੰਨੇ ਬੰਦੇ ਇੱਥੇ ਕਾਰੋਬਾਰ ਕਰੂਗੇ ਆਪ ਰੱਖੂਗੇ, ਲੋਕਾਂ ਨੂੰ ਸਾਫ਼ ਸੁਥਰਾ ਖਾਣਾ ਖਿਲਾਊਗੇ, ਕੋਈ ਮਾੜੀ ਚੀਜ਼ ਨਹੀਂ ਖਵਾਊਗੇ। ਇਹਨਾਂ ਦੀ ਜ਼ਿੰਮੇਵਾਰੀ ਇੰਪੋਜ਼ ਕੀਤੀ ਆ ਔਰ ਕਾਰਪੋਰੇਸ਼ਨ ਦੇ ਅਧਿਕਾਰੀ ਇਸ ਚੀਜ਼ ਦਾ ਵੀ ਖਿਆਲ ਰੱਖੂਗੇ ਵੀ ਲੋਕਾਂ ਨੂੰ ਅੱਛਾ ਖਾਣਾ ਔਰ ਜਿਹੜਾ ਹੈਗਾ ਇੱਥੇ ਸਫਾਈ ਦਾ ਪ੍ਰਬੰਧ ਪੂਰਾ ਰਵੇ ਹਰ ਵੇਲੇ।
ਸਰ, ਪਾਣੀ ਸਰ ਪਾਣੀ ਦਾ ਕੀ ਪ੍ਰਬੰਧ ਹੈ?
ਪਾਣੀ ਦਾ ਡੈਫੀਨੇਟਲੀ ਆਲਰੇਡੀ ਇਹਨਾਂ ਕੋਲ ਜੋ ਪ੍ਰਬੰਧ ਹੈ, ਅਗਰ ਇਹਨਾਂ ਨੂੰ ਲੋੜ ਪਏਗੀ ਹੋਰ ਪਾਣੀ ਦਾ ਪ੍ਰਬੰਧ ਵੀ ਕੀਤਾ ਜਾਏਗਾ ਇਹਨਾਂ ਲਈ।
ਨਾਲ ਨਾਲ ਇੱਕ ਚੀਜ਼ ਦੇਖਣ ਨੂੰ ਮਿਲੀ ਹੈ ਕਿ ਨਾ ਇਹਨਾਂ ਨੇ ਗਲਵਜ਼ ਪਾਏ ਹੁੰਦੇ, ਨਾ ਇਹਨਾਂ ਨੇ ਹੈਟ ਪਾਏ ਹੁੰਦੇ। ਕਾਫੀ ਰੇਹੜੀਆਂ ਅਹ, ਬਿਨਾਂ ਮਾਸਕ।
ਬਈ ਇਹ ਇਹਨਾਂ ਨੂੰ ਜੋ ਵੀ ਅੱਜ ਗਵਰਨਮੈਂਟ ਦੇ ਨੋਰਮਸ ਹੈਗੇ, ਇਹਨਾਂ ਨੂੰ ਸਾਰਿਆਂ ਨੂੰ ਦੁਬਾਰਾ ਇਹਨਾਂ ਨੂੰ ਇੱਕ ਇੱਕ ਬੁਲਾ ਕੇ ਇਹਨਾਂ ਨੂੰ ਕਾਰਪੋਰੇਸ਼ਨ ਗਾਈਡ ਕਰੇਗੀ ਜੀ। ਮੇਰੇ ਅਧਿਕਾਰੀ ਇੱਥੇ ਮੌਜੂਦ ਹੈ, ਇਹਨਾਂ ਨੂੰ ਬੁਲਾ ਕੇ ਕਹੂਗੇ, ਇਹਨਾਂ ਨੂੰ ਅ, ਕ- ਇਹਨਾਂ ਨੂੰ ਯਕੀਨੀ ਬਣਾਇਆ ਜਾਏਗਾ, ਸਾਰੀਆਂ ਚੀਜ਼ਾਂ ਯੂਜ਼ ਕਰੂਗੇ, ਠੀਕ ਹੈ ਨਾ ਜੀ? ਤੇ ਔਰ ਅੱਜ ਸਾਡੇ ਉੱਦਾਂ ਵੀ ਬੜਾ ਖੁਸ਼ੀ ਦਾ ਦਿਨ ਸੀ। ਅੱਜ ਮਾਨਯੋਗ ਭਗਵੰਤ ਮਾਨ ਜੀ ਔਰ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਘਰ ਘਰ ਰਾਸ਼ਨ ਭੇਜਣ ਦੀ ਸਕੀਮ ਚਾਲੂ ਕੀਤੀ ਹੈ। ਤੁਸੀਂ ਦੇਖਦੇ ਸੀਗੇ ਵੀ ਬਜ਼ੁਰਗ ਆਦਮੀ ਕਣਕ ਲੈਣ ਗਿਆ, ਧੱਕੇ ਲਗਾਉਂਦਾ ਡਿਪੂਆਂ ਦੇ ਖੜਾ, ਲੈਣਾ ਜਾਂ ਹੈਗਾ, ਨਹੀਂ ਆਈ ਕਣਕ, ਆਈ ਨਹੀਂ ਆਈ, ਔਰ ਅੱਜ ਉਹ ਵੀ ਪਹੁੰਚ ਰਹੀ ਹੈ। ਇੱਕ ਬਹੁਤ, ਮੈਂ ਕਹਿੰਦਾ, ਅੱਜ ਇਹ ਪੰਜਾਬ ਦੇ ਇੱਕ ਇਤਿਹਾਸਿਕ ਦਿਨ ਹੈ।
ਸਰ, ਕੁਝ ਪਿੰਡਾਂ ਦੇ ਵਿੱਚ ਅ, ਵਿਕਾਸ ਦੇ ਨਾਂ ਤੇ ਸਰ ਗੱਲਾਂ ਹੋ ਰਹੀਆਂ ਨੇ, ਵਿਕਾਸ ਕਾਫੀ ਹੋ ਰਿਹਾ, ਸਰਕਾਰ ਵੱਲੋਂ ਵਿਕਾਸ ਕੀਤੇ ਜਾ ਰਹੇ ਨੇ, ਪਰ ਕੁਝ ਪਿੰਡਾਂ ਵਿੱਚ ਛੱਪੜਾਂ ਦਾ ਜੋ ਨਿਕਾਸ ਹੈ, ਉਹ ਲੋਕਾਂ ਦੇ ਘਰਾਂ ਵਿੱਚ ਪਾਣੀ ਜਾ ਰਿਹਾ, ਗੰਦਾ ਪਾਣੀ ਜਾ ਰਿਹਾ, ਜਿਹਨਾਂ ਨਾਲ ਲੋਕਾਂ ਦੇ ਘਰਾਂ ਦੀਆਂ ਨੀਹਾਂ ਸਰ ਥੱਲੇ ਜਾ ਰਹੀਆਂ ਨੇ ਔਰ ਛੱਤਾਂ ਡਿੱਗਣ ਦੀ ਆਸਾਰ ਬਣ ਚੁੱਕੇ।
ਦੇਖੋ, ਗੱਲ ਇਹ ਹੈ, ਛੱਪੜਾਂ ਦੀ ਅਸੀਂ ਅੱਛੀ ਇੱਕ ਸ਼ੁਰੂ ਕੀਤੀ ਸ਼ੁਰੂਆਤ ਕੀਤੀ ਸੀ ਔਰ ਤਕਰੀਬਨ ਮੈਂ ਕਹਿ ਸਕਦਾ ਤਿੰਨ ਕਰੋੜ ਰੁਪਏ ਦੀ ਰਾਸ਼ੀ ਪਬਲਿਕ ਹੈਲਥ ਵੱਲੋਂ ਛੱਪੜਾਂ ਲਈ ਸਪੈਸ਼ਲੀ ਆਈ ਸੀ।
ਕੀ ਕਹਿਣਾ ਚਾਹੋਗੇ?
ਔਰ ਜਿਹੜੀ ਪਰ ਪੂਰਾ ਸਾਲ, ਕਿਉਂਕਿ ਛੱਪੜ ਜਿਹੜੇ ਪਹਿਲਾਂ ਖਾਲੀ ਕਰਨੇ ਪੈਣੇ ਸੀ, ਅਗਰ ਉਹਨੂੰ ਤੁਸੀਂ ਟੈਕਨੀਕਲੀ ਬਣਾਉਣਾ, ਥਾਪਰ ਮਾਡਲ ਉਹਨੂੰ ਬਣਾਉਣਾ, ਤੇ ਉਹਨੂੰ ਪਹਿਲਾਂ ਖਾਲੀ ਕਰਨਾ ਪੈਣਾ, ਫਿਰ ਉਹ ਛੱਪੜ ਦਾ ਨਿਰਮਾਣ ਹੋਣਾ। ਲੇਕਿਨ ਤੁਸੀਂ ਦੇਖੋ, ਅਕਤੂਬਰ ਨਵੰਬਰ ਤੱਕ ਐਤਕੀ ਬਾਰਿਸ਼ਾਂ ਰਹੀਆਂ, ਪੂਰੇ ਸਾਲ 'ਚ ਪੰਦਰਾਂ ਪੰਦਰਾਂ ਦਿਨ ਬਾਅਦ ਜਿੰਨੀ ਵਾਰੀ ਉਹ ਛੱਪੜ ਖਾਲੀ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਉਨੀ ਵਾਰੀ ਬਰਸਾਤ ਹੋ ਗਈ। ਉੱਥੇ ਉਹਨਾਂ ਦਾ ਜਿਹੜੇ ਬੰਦੇ ਕੰਮ ਕਰ ਰਹੇ ਸੀ, ਉਹਨਾਂ ਦੇ ਪੈਸੇ ਵੀ ਵਾਰ-ਵਾਰ ਵੇਸਟ ਜਾ ਰਹੇ ਸੀ। ਨਿਰਮਾਣ ਚੱਲ ਰਿਹਾ, ਲੇਕਿਨ ਆਉਣ- ਜਦੋਂ ਤੁਹਾਨੂੰ ਆ ਥੋੜਾ ਟਾਈਮ ਮਿਲੇਗਾ ਹੁਣ, ਤੇ ਉਹਦੇ ਵਿੱਚੋਂ ਸਾਰਾ ਕੰਮ ਜਿਹੜਾ ਤੁਹਾਨੂੰ ਬਹੁਤ ਵਧੀਆ ਨਜ਼ਰ ਆਏਗਾ। ਟਾਈਮ ਚਾਹੀਦਾ ਹੁੰਦਾ। ਇਹ ਜਿਹੜਾ ਵੱਡਾ ਨਿਰਮਾਣ ਦਾ ਕਾਰਜ ਹੈਗਾ, ਉਹਨਾਂ ਨੂੰ ਇੱਕ ਟਾਈਮ ਬਾਉਂਡ ਹੈ, ਉਹਨੂੰ ਖਾਲੀ ਕਰਨ 'ਚ ਟਾਈਮ ਲੱਗਦਾ, ਵੱਡੇ ਛੱਪੜ ਜਿਹੜੇ ਸੀ।